ਕਸ਼ਮੀਰ ਨੂੰ ਰੇਲਵੇ ਲਾਈਨ ਰਾਹੀਂ ਦੇਸ਼ ਦੇ ਬਾਕੀ ਹਿੱਸਿਆਂ ਨਾਲ ਜੋੜਨ ਦਾ ਸੁਪਨਾ ਜਲਦੀ ਹੀ ਪੂਰਾ ਹੋਣ ਵਾਲਾ ਹੈ। ਪ੍ਰਧਾਨ ਮੰਤਰੀ ਨਰਿੰਦਰ MODI 19 ਅਪ੍ਰੈਲ ਨੂੰ ਕਟੜਾ ਤੋਂ ਸ਼੍ਰੀਨਗਰ ਲਈ ਪਹਿਲੀ ਰੇਲ ਗੱਡੀ ਨੂੰ ਹਰੀ ਝੰਡੀ ਦਿਖਾਉਣਗੇ। ਕੇਂਦਰੀ ਮੰਤਰੀ ਜਤਿੰਦਰ ਸਿੰਘ ਨੇ ਇਸ ਦੀ ਪੁਸ਼ਟੀ ਕਰਦਿਆਂ ਕਿਹਾ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ MODI 19 ਅਪ੍ਰੈਲ ਨੂੰ ਕਟੜਾ ਤੋਂ ਜੰਮੂ ਸ਼੍ਰੀਨਗਰ ਵੰਦੇ ਭਾਰਤ ਰੇਲ ਗੱਡੀ ਨੂੰ ਹਰੀ ਝੰਡੀ ਦਿਖਾਉਣਗੇ। ਕਸ਼ਮੀਰ ਨੂੰ ਇਹ ਤੋਹਫਾ ਦੇਸ਼ ਦੇ ਹੋਰ ਹਿੱਸਿਆਂ ਨਾਲ ਜੋੜਨ ਲਈ 272 ਕਿਲੋਮੀਟਰ ਲੰਬੇ ਉਧਮਪੁਰ ਸ਼੍ਰੀਨਗਰ ਬਾਰਾਮੂਲਾ ਰੇਲਵੇ ਲਿੰਕ ਪ੍ਰੋਜੈਕਟ ਦੇ ਪੂਰਾ ਹੋਣ ਤੋਂ ਬਾਅਦ ਮਿਲਣ ਜਾ ਰਿਹਾ ਹੈ। ਅਧਿਕਾਰੀਆਂ ਦਾ ਕਹਿਣਾ ਹੈ ਕਿ ਵੰਦੇ ਭਾਰਤ ਐਕਸਪ੍ਰੈਸ ਦੀ ਸ਼ੁਰੂਆਤ ਜੰਮੂ ਅਤੇ ਸ਼੍ਰੀਨਗਰ ਵਿਚਕਾਰ ਯਾਤਰਾ ਦੇ ਸਮੇਂ ਨੂੰ ਕਾਫੀ ਘਟਾ ਦੇਵੇਗੀ ਅਤੇ ਇਸ ਖੇਤਰ ਨੂੰ ਇੱਕ ਆਧੁਨਿਕ ਅਤੇ ਕੁਸ਼ਲ ਰੇਲ ਸੇਵਾ ਪ੍ਰਦਾਨ ਕਰੇਗੀ। ਕਈ ਦਹਾਕਿਆਂ ਤੋਂ ਕਸ਼ਮੀਰ ਲਈ ਸਿੱਧੀ ਰੇਲ ਸੇਵਾ ਦੀ ਮੰਗ ਸੀ, ਜੋ ਕਿ ਇਸ ਰੇਲ ਗੱਡੀ ਦੇ ਸ਼ੁਰੂ ਹੋਣ ਨਾਲ ਪੂਰੀ ਹੋ ਜਾਵੇਗੀ। ਵਰਤਮਾਨ ਵਿੱਚ ਰੇਲ ਸੇਵਾ ਸਿਰਫ ਕਸ਼ਮੀਰ ਘਾਟੀ ਵਿੱਚ ਸੰਗਲਦਾਨ ਤੋਂ ਬਾਰਾਮੂਲਾ ਤੱਕ ਉਪਲਬਧ ਹੈ, ਜਦੋਂ ਕਿ ਕਟੜਾ ਤੋਂ ਦੇਸ਼ ਦੇ ਹੋਰ ਹਿੱਸਿਆਂ ਲਈ ਰੇਲ ਗੱਡੀਆਂ ਚੱਲਦੀਆਂ ਨੇ। ਕਸ਼ਮੀਰ ਨੂੰ ਰੇਲ ਰਾਹੀਂ ਜੋੜਨ ਦਾ ਇਹ ਮਹੱਤਵਕਾਂਖੀ ਪ੍ਰੋਜੈਕਟ 1997 ਵਿੱਚ ਸ਼ੁਰੂ ਹੋਇਆ ਸੀ, ਪਰ ਭੂਗੋਲ, ਜਲਵਾਯੂ ਅਤੇ ਭੂਗੋਲਿਕ ਚੁਣੌਤੀਆਂ ਕਾਰਨ ਇਸ ਵਿੱਚ ਕਈ ਵਾਰ ਦੇਰੀ ਹੋਈ। ਇਸ ਪ੍ਰੋਜੈਕਟ ਵਿੱਚ ਕੁੱਲ 38 ਸੁਰੰਗਾਂ ਨੇ, ਜਿਨ੍ਹਾਂ ਦੀ ਲੰਬਾਈ 119 ਕਿਲੋਮੀਟਰ ਹੈ। ਇਹਨਾਂ ਵਿੱਚ ਭਾਰਤ ਦੀ ਸਭ ਤੋਂ ਲੰਬੀ ਆਵਾਜਾਈ ਸੁਰੰਗ 12.75 ਕਿਲੋਮੀਟਰ ਲੰਬੀ ਸੁਰੰਗ T49 ਸ਼ਾਮਲ ਹੈ। ਇਸ ਤੋਂ ਇਲਾਵਾ 927 ਪੁਲ ਬਣਾਏ ਗਏ ਨੇ, ਜਿਨ੍ਹਾਂ ਦੀ ਕੁੱਲ ਲੰਬਾਈ 13 ਕਿਲੋਮੀਟਰ ਹੈ। ਇਹਨਾਂ ਵਿੱਚੋਂ ਸਭ ਤੋਂ ਖਾਸ ਚਨਾਬ ਪੁਲ ਹੈ, ਜੋ ਕਿ 1315 ਮੀਟਰ ਲੰਬਾ ਹੈ ਅਤੇ ਇਸ ਦਾ ਆਰਚ ਸਪੈਨ 467 ਮੀਟਰ ਹੈ। ਇਹ ਪੁਲ ਨਦੀ ਦੇ ਤਲ ਤੋਂ 359 ਮੀਟਰ ਉੱਚਾ ਹੈ, ਯਾਨੀ ਕਿ ਆਈਫਲ ਟਾਵਰ ਤੋਂ 35 ਮੀਟਰ ਉੱਚਾ ਹੈ। ਇਹ ਦੁਨੀਆ ਦਾ ਸਭ ਤੋਂ ਉੱਚਾ ਆਰਚ ਰੇਲਵੇ ਪੁਲ ਹੈ। ਰੇਲਵੇ ਮੰਤਰਾਲੇ ਦੇ ਅਨੁਸਾਰ ਕਸ਼ਮੀਰ ਵਿੱਚ ਚੱਲਣ ਵਾਲੀ ਵੰਦੇ ਭਾਰਤ ਐਕਸਪ੍ਰੈਸ ਦੇਸ਼ ਦੇ ਹੋਰ ਹਿੱਸਿਆਂ ਵਿੱਚ ਚੱਲਣ ਵਾਲੀਆਂ ਵੰਦੇ ਭਾਰਤ ਟ੍ਰੇਨਾਂ ਤੋਂ ਵੱਖਰੀ ਹੋਵੇਗੀ। ਇਸ ਨੂੰ 20 ਡਿਗਰੀ ਸੈਲਸੀਅਸ ਤੱਕ ਘੱਟ ਤਾਪਮਾਨ ਵਿੱਚ ਸੁਚਾਰੂ ਢੰਗ ਨਾਲ ਕੰਮ ਕਰਨ ਲਈ ਤਿਆਰ ਕੀਤਾ ਗਿਆ ਹੈ। ਯਾਤਰੀਆਂ ਅਤੇ ਡਰਾਈਵਰਾਂ ਦੀ ਸਹੂਲਤ ਲਈ ਟ੍ਰੇਨ ਵਿੱਚ ਉੱਨਤ ਹੀਟਿੰਗ ਸਿਸਟਮ ਲਗਾਏ ਗਏ ਨੇ। ਰੇਲਵੇ ਮੰਤਰਾਲੇ ਦੇ ਅਨੁਸਾਰ ਜੰਮੂ ਸ਼੍ਰੀਨਗਰ ਵੰਦੇ ਭਾਰਤ ਟ੍ਰੇਨ ਨੂੰ ਵਿਸ਼ੇਸ਼ ਤੌਰ ਤੇ ਬਹੁਤ ਠੰਡੇ ਇਲਾਕਿਆਂ ਲਈ ਤਿਆਰ ਕੀਤਾ ਗਿਆ ਹੈ। ਇਸ ਰੂਟ ਤੇ ਯਾਤਰੀ ਅਤੇ ਮਾਲ ਗੱਡੀਆਂ ਤੋਂ ਪਹਿਲਾਂ ਇੱਕ ਬਰਫ਼ ਹਟਾਉਣ ਵਾਲੀ ਟ੍ਰੇਨ ਚੱਲੇਗੀ, ਤਾਂ ਜੋ ਇਹ ਰੇਲ ਰੂਟ ਸਾਲ ਭਰ ਦਿਨ ਅਤੇ ਰਾਤ ਚਾਲੂ ਰਹਿ ਸਕੇ। ਇਹ ਰੇਲ ਗੱਡੀ ਜੰਮੂ ਅਤੇ ਕਸ਼ਮੀਰ ਵਿਚਕਾਰ ਸਾਰੇ ਮੌਸਮਾਂ ਵਿੱਚ ਨਿਰਵਿਘਨ ਰੇਲ ਸੇਵਾ ਨੂੰ ਯਕੀਨੀ ਬਣਾਏਗੀ। ਯਾਤਰੀਆਂ ਦੀ ਸੁਰੱਖਿਆ ਅਤੇ ਆਰਾਮ ਨੂੰ ਧਿਆਨ ਵਿੱਚ ਰੱਖਦੇ ਹੋਏ ਪ੍ਰੋਜੈਕਟ ਵਿੱਚ ਵਾਈਬ੍ਰੇਸ਼ਨ ਰੋਧੀ ਭੁਚਾਲ ਯੰਤਰ ਲਗਾਏ ਗਏ ਨੇ, ਕਿਉਂਕਿ ਇਹ ਖੇਤਰ ਭੁਚਾਲ ਪ੍ਰਤੀ ਸੰਵੇਦਨਸ਼ੀਲ ਹੈ। ਜ਼ੋਨ ਵੀ ਵਿੱਚ ਆਉਂਦਾ ਹੈ। ਇਹ ਯੰਤਰ ਹਿਮਾਲੀਅਨ ਖੇਤਰ ਵਿੱਚ ਝਟਕਿਆਂ ਨੂੰ ਸੋਖਣ ਦਾ ਕੰਮ ਕਰਨਗੇ, ਜਿਸ ਨਾਲ ਰੇਲ ਯਾਤਰਾ ਤੇਜ਼ ਅਤੇ ਸੁਰੱਖਿਅਤ ਹੋਵੇਗੀ। ਡਰਾਈਵਰ ਕੈਬਨ ਵਿੱਚ ਗਰਮ ਵਿੰਡਸ਼ੀਲਡ ਸਰਦੀਆਂ ਵਿੱਚ ਧੁੰਦ ਜਾਂ ਬਰਫ਼ ਬਣਨ ਤੋਂ ਰੋਕੇਗੀ ਅਤੇ ਦ੍ਰਿਸ਼ਟੀ ਬਣਾਈ ਰੱਖੇਗੀ। ਪਾਈਪਾਂ ਵਿੱਚ ਬਾਇਓ ਟਾਇਲਟ ਅਤੇ ਹੀਟਿੰਗ ਸਿਸਟਮ, ਤਾਂ ਜੋ ਪਾਣੀ ਜੰਮ ਨਾ ਜਾਵੇ ਅਤੇ ਟ੍ਰੇਨ ਦੀਆਂ ਜ਼ਰੂਰੀ ਸਹੂਲਤਾਂ ਠੰਡੇ ਮੌਸਮ ਵਿੱਚ ਵੀ ਕਰਦੀਆਂ ਰਹਿਣ, ਤਾਂ ਜੋ ਪਾਣੀ ਜੰਮ ਨਾ ਜਾਵੇ ਅਤੇ ਟ੍ਰੇਨ ਦੀਆਂ ਜ਼ਰੂਰੀ ਸਹੂਲਤਾਂ ਠੰਡੇ ਮੌਸਮ ਵਿੱਚ ਵੀ ਕੰਮ ਕਰਦੀਆਂ ਰਹਿਣ।